ਸੁਨਹਿਰੀ ਭਵਿੱਖ ਦੇ ਸੁਪਨੇ ਲੈ ਕੇ ਵਿਦੇਸ਼ ਗਿਆ, ਪਰ ਧੋਖਾ ਹੋ ਗਿਆ। ਰੂਸ ਨੇ ਜ਼ਬਰਨ ਜੰਗ ਦੇ ਵਿੱਚ ਭਾਰਤੀ ਧੱਕੇ ਨੇ। ਇਹ ਮਾਮਲਾ ਲਗਾਤਾਰ ਗਰਮਾਇਆ ਹੋਇਆ ਹੈ। ਜ਼ਿਆਦਾਤਰ ਨੌਜਵਾਨ ਪੰਜਾਬ ਅਤੇ ਹਰਿਆਣਾ ਤੋਂ ਨੇ। ਲੁਧਿਆਣਾ ਦਾ ਸਮਰਜੀਤ ਸਿੰਘ ਵੀ ਰੂਸ ਨੇ ਜੰਗ ਦੇ ਵਿੱਚ ਧੱਕਿਆ। ਸਮਰਜੀਤ ਦੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮੈਡੀਕਲ ਦੀ ਵਧੇਰੇ ਪੜ੍ਹਾਈ ਦੇ ਲਈ ਰੂਸ ਗਿਆ ਸੀ ਸਮਰਜੀਤ। ਪੰਜਾਬ ਦੇ ਕਈ ਨੌਜਵਾਨ ਜੋ ਰੂਸ ਸੁਨਹਿਰੀ ਭਵਿੱਖ ਦੇ ਲਈ ਗਏ, ਪਰ ਰੂਸ ਦੀ ਸਰਕਾਰ ਨੇ ਧੱਕੇ ਦੇ ਨਾਲ ਉਹਨਾਂ ਨੂੰ ਆਰਮੀ ਦੇ ਵਿੱਚ ਭਰਤੀ ਕੀਤਾ। ਰੂਸ ਆਰਮੀ ਦੇ ਵਿੱਚੋਂ ਭਰਤੀ ਕੀਤੇ ਗਏ, ਜ਼ਬਰਦਸਤੀ ਭਰਤੀ ਕੀਤੇ ਗਏ। ਲੁਧਿਆਣਾ ਦੇ 21 ਸਾਲਾ ਸਮਰਜੀਤ ਦੀ ਕਹਾਣੀ ਵੀ ਕੁਝ ਇਸੇ ਤਰ੍ਹਾਂ ਦੀ ਹੈ, ਜੋ ਕਿ 16 ਜੁਲਾਈ ਨੂੰ ਰੂਸ ਪੜ੍ਹਾਈ ਕਰਨ ਦੇ ਲਈ ਗਿਆ ਸੀ।
ਸਮਰਜੀਤ ਮੇਰਾ ਬੇਟਾ ਜੀ।
ਹਾਂਜੀ।
21 ਸਾਲ ਕੁਛ ਮਹੀਨੇ ਉਹਦਾ ਏਜ ਆ।
ਹਾਂਜੀ।
10/1/2004 ਦਾ ਬਰਥ ਉਹਦਾ।
ਹਾਂਜੀ।
ਅਤੇ ਉਹ ਰਸੀਆ ਗਿਆ ਜੀ ਪੜ੍ਹਾਈ ਵਾਸਤੇ, ਸਟੱਡੀ ਵੀਜ਼ੇ 'ਤੇ।
ਅੱਛਾ ਜੀ। ਅੱਛਾ ਜੀ।
ਕੁਛ ਟਾਈਮ ਉਹਨੇ ਸਵਾ ਕੁ ਮਹੀਨਾ ਪੜ੍ਹਾਈ ਕਰਦਾ ਰਿਹਾ ਅਤੇ ਕੁਛ ਸਮਾਂ ਮਿਲਦਾ ਸੀ ਵਰਕ ਵੀ ਕਰਦਾ ਸੀ।
ਅੱਛਾ ਜੀ। ਅੱਛਾ ਜੀ।
ਅਤੇ ਸਾਡੇ ਨਾਲ ਬਹੁਤ ਵਧੀਆ ਹੱਸ ਖੇਡ ਕੇ ਵਧੀਆ ਗੱਲਾਂ ਕਰਦਾ ਸੀ।
ਅੱਛਾ ਜੀ।
ਬਿਲਕੁਲ ਖੁਸ਼ ਸੀ ਉਹ।
ਠੀਕ ਹੈ ਜੀ।
ਉਹਨੂੰ ਅਚਾਨਕ ਹੀ ਉਸ ਤੋਂ ਬਾਅਦ ਕੋਈ ਉੱਧਰ ਪਤਾ ਨਹੀਂ ਕੋਈ ਬੰਦਾ ਮਿਲਿਆ ਜਾਂ ਕੋਈ ਏਜੰਟ ਮਿਲਿਆ, ਕਿਸੇ ਤਰ੍ਹਾਂ ਉਹਦੇ ਨਾਲ ਉਹਨਾਂ ਨੇ ਪੈਸਿਆਂ ਦਾ ਲਾਲਚ ਦਿੱਤਾ ਜਾਂ ਨੌਕਰੀ ਦਾ।
ਹਾਂਜੀ। ਜੀ।
ਉਹਨੂੰ ਕਹਿੰਦੇ ਵੀ ਤੈਨੂੰ ਵਰਕ ਦੇਵਾਂਗੇ ਅਸੀਂ।
ਹਾਂਜੀ।
ਔਰ ਬੇਟੇ ਨੇ ਸਾਨੂੰ ਇਹੀ ਦੱਸਿਆ, ਕਹਿੰਦਾ ਵੀ ਮੈਨੂੰ ਡਾਕਟਰ ਦਾ ਅਸਿਸਟੈਂਟ ਲਗਾ ਰਹੇ ਨੇ, ਕਿਉਂਕਿ ਮੇਰੇ ਬੇਟੇ ਦਾ ਮੈਡੀਕਲ ਪਲੱਸ 2 ਮੈਡੀਕਲ ਕੀਤਾ ਹੋਇਆ ਅਤੇ ਐਕਸਰੇ ਟੈਕਨੀਸ਼ੀਅਨ ਦੇ ਡਿਪਲੋਮਾ ਕੀਤਾ ਹੋਇਆ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਔਰ ਉਹ ਉਸੇ ਤਰ੍ਹਾਂ ਦੀ ਉਹਨੇ ਗਾਹਾਂ ਅੱਗੇ ਡਿਗਰੀ ਕਰਨੀ ਸੀਗੀ ਐਕਸਰੇ ਦੀ। ਅਤੇ ਉਸ ਤੋਂ ਬਾਅਦ ਉਹਦੀ ਸਵਾ ਕੁ ਮਹੀਨੇ ਬਾਅਦ ਹੀ ਅਚਾਨਕ ਕੋਈ ਬੰਦਾ ਟੱਕਰਿਆ ਅਤੇ ਉਹਨੇ ਲਾਲਚ ਦੇ ਕੇ ਕਿਸੇ ਤਰ੍ਹਾਂ ਉਹਨੂੰ ਆਰਮੀ 'ਚ ਧੱਕ ਦਿੱਤਾ ਜੀ।
ਹਾਂਜੀ। ਅੱਛਾ ਜੀ।
ਪਹਿਲਾਂ ਤਾਂ ਸਾਨੂੰ ਇਹ ਸੀ ਵੀ ਚਲੋ ਡਾਕਟਰ ਦਾ ਅਸਿਸਟੈਂਟ ਰੱਖਣਾ, ਵਧੀਆ ਗੱਲਾਂ ਬਾਤਾਂ ਹੋਈਆਂ 10-12 ਦਿਨ।
ਹਾਂਜੀ। ਅੱਛਾ ਜੀ।
ਔਰ 10-12 ਦਿਨ ਦੀ ਉਹਨਾਂ ਨੇ ਟ੍ਰੇਨਿੰਗ ਦੇਣ ਤੋਂ ਬਾਅਦ ਅਚਾਨਕ ਹੀ ਉਹਨਾਂ ਨੂੰ ਕਹਿੰਦੇ ਵੀ ਤੁਹਾਡੀਆਂ ਡਿਊਟੀਆਂ ਲਗਾਈਆਂ ਜਾਣੀਆਂ ਨੇ, ਬੇਟੇ ਨੇ ਦੱਸਿਆ।
ਹਾਂਜੀ। ਹਾਂਜੀ।
ਔਰ ਉਹਨਾਂ ਨੂੰ ਤਾਂ ਇਹ ਸੀ ਵੀ ਡਾਕਟਰ ਦਾ ਅਸਿਸਟੈਂਟ ਲਗਾਇਆ ਜਾਣਾ, ਸਾਨੂੰ ਜੋ ਜੋਬ ਕਿਹਾ ਉਹੀ ਮਿਲੇਗੀ ਔਰ ਇੰਨੀ ਇੰਨੀ ਤੁਹਾਨੂੰ ਸੈਲਰੀ ਦੇਣਗੇ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਜਦੋਂ ਉਹ 10-12 ਦਿਨ ਦੀ ਟ੍ਰੇਨਿੰਗ ਤੋਂ ਬਾਅਦ ਅਚਾਨਕ ਹੀ ਸਾਨੂੰ ਦੱਸਿਆ ਗਿਆ ਵੀ ਤੁਹਾਡੀ ਡਿਊਟੀ ਲੱਗ ਜਾਣੀ ਹੈ।
ਹਾਂਜੀ। ਹਾਂਜੀ।
ਔਰ ਸੋਮਵਾਰ ਤੋਂ ਸਾਡੀ ਉਹਦੀ ਗੱਲ ਕੱਟ ਹੋ ਗਈ ਅਤੇ ਮੰਗਲਵਾਰ 6:08 'ਤੇ 22 ਸਕਿੰਟ
ਅੱਛਾ ਜੀ। ਹਾਂਜੀ।
ਵੀਡੀਓ ਚੱਲੀ ਆ, ਉਹ ਵੀ ਕਲੀਅਰ ਨਹੀਂ ਸੀ ਆ ਰਹੀ।
ਹਾਂਜੀ। ਹਾਂਜੀ।
ਅਤੇ 7-8 ਸਕਿੰਟ ਸਾਡੀ ਗੱਲ ਉਹਦੇ ਨਾਲ ਹੋਈ ਆ।
ਅੱਛਾ ਜੀ।
ਸਿਰਫ ਹਾਲ ਚਾਲ ਪੁੱਛਿਆ ਉਹਨੇ, ਪਾਪਾ ਜੀ ਸਤਿ ਸ਼੍ਰੀ ਅਕਾਲ। ਔਰ ਮੈਂ ਕਿਹਾ ਬੇਟੇ ਸਤਿ ਸ਼੍ਰੀ ਅਕਾਲ। ਔਰ ਉਹ ਕਹਿੰਦੇ ਵੀ ਤੁਸੀਂ ਠੀਕ ਠਾਕ ਹੋ? ਮੈਂ ਕਿਹਾ ਵੀ ਮੈਂ ਠੀਕ ਹਾਂ, ਤੁਸੀਂ ਦੱਸੋ।
ਅੱਛਾ ਜੀ।
ਔਰ ਉਸ ਤੋਂ ਬਾਅਦ ਉਹਦਾ ਕੋਈ ਜਵਾਬ ਨਹੀਂ ਆਇਆ। ਸਾਨੂੰ ਜਾਣੀ ਕਿ ਇਸ ਤਰ੍ਹਾਂ ਫੀਲ ਹੋਇਆ ਵੀ ਜਿਸ ਤਰ੍ਹਾਂ ਕਿਸੇ ਨੇ ਮੋਬਾਇਲ ਉਹਦਾ ਖੋਹ ਲਿਆ ਹੁੰਦਾ।
ਅੱਛਾ ਜੀ।
ਪਰ ਨੈੱਟ ਪਹਿਲਾਂ ਸਾਨੂੰ ਇਹ ਸੀ ਵੀ ਨੈੱਟਵਰਕਿੰਗ ਉਹਦੀ ਉੜ ਗਈ ਹੈ, ਇਸ ਕਰਕੇ ਵੀ ਸ਼ਾਇਦ ਨਾ ਕਲੀਅਰ ਸਾਫ਼ ਨਾ ਆਇਆ ਹੋਵੇ, ਦੁਬਾਰਾ ਫੋਨ ਕਰ ਲੈਣਗੇ।
ਹਾਂਜੀ।
ਅਤੇ ਅਸੀਂ ਇੱਕ ਦਿਨ ਵੇਟ ਕੀਤੀ ਔਰ ਸਾਨੂੰ ਮੈਸੇਜ ਆਉਣ ਲੱਗੇ ਵੀ ਇੱਦਾਂ ਗੱਲ ਹੋਣ ਲੱਗੀ। ਵੀਰਵਾਰ ਸਾਨੂੰ ਸਵੇਰੇ ਸਵਖਤੇ 7:30 ਵਜੇ ਪਤਾ ਲੱਗਿਆ ਵੀ ਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ? ਕਿਹਨੇ ਦੱਸਿਆ ਤੁਹਾਨੂੰ? ਕੀ ਬੇਟੀ ਨੇ ਦੱਸਿਆ ਜਾਂ ਕਿਸੇ ਹੋਰ ਬੰਦੇ ਨੇ ਬਾਹਰੋਂ ਦੱਸਿਆ?
ਨਹੀਂ, ਮੇਰੀ ਸਾਲੀ ਸਾਹਿਬਾ ਦਾ ਬੇਟਾ ਸੀ, ਉਹਨਾਂ ਨੇ ਸਾਨੂੰ ਸਵੇਰੇ 7:30 ਵਜੇ ਮੈਸੇਜ ਦਿੱਤਾ ਜੀ ਫੋਨ ਕਰਕੇ ਸੰਗਰੂਰ ਤੋਂ।
ਹਾਂਜੀ। ਅੱਛਾ ਜੀ।
ਉਹ ਕਹਿੰਦੇ ਵੀ ਇੱਦਾਂ ਦਾ ਕਰਕੇ ਤੁਹਾਡੇ ਬੇਟੇ ਨੂੰ ਪ੍ਰੋਬਲਮ 'ਚ ਨੇ, ਤੁਹਾਨੂੰ ਕੁਛ ਪਤਾ ਲੱਗਿਆ?
ਅੱਛਾ ਜੀ।
ਅਸੀਂ ਕਿਹਾ ਵੀ ਸਾਡੀ ਸੋਮਵਾਰ ਤੱਕ ਤਾਂ ਬਹੁਤ ਵਧੀਆ ਗੱਲਬਾਤ ਹੋਈ ਆ, ਵੀ ਨੈੱਟਵਰਕਿੰਗ ਦੇ ਕਰਕੇ ਵੀ ਕਈ ਵਾਰ ਪ੍ਰੋਬਲਮ ਕਰਕੇ ਵੀ ਬੰਦ ਹੋ ਜਾਂਦਾ ਫੋਨ।
ਹਾਂਜੀ। ਹਾਂਜੀ।
ਅਤੇ ਕਹਿੰਦੇ ਨਹੀਂ ਵੀ ਤੁਸੀਂ ਇੱਕ ਵਾਰ ਦੇਖੋ ਫਿਰ ਵੀ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਜੂ।
ਅੱਛਾ ਜੀ।
ਔਰ ਅਸੀਂ ਵੀਡੀਓ ਦੇਖੀ ਉਹਦੀ ਤਾਂ ਸਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ।
ਹਾਂਜੀ। ਅੱਛਾ ਜੀ।
ਘਬਰਾ ਗਏ ਅਸੀਂ ਵੀ ਇਹ ਕੀ ਅਚਾਨਕ ਹੋ ਗਿਆ, ਔਰ ਸਾਨੂੰ ਇਹ ਨਾ ਸੁੱਝੇ ਵੀ ਅਸੀਂ ਕਰੀਏ ਕੀ, ਕਿਉਂਕਿ ਸਾਨੂੰ ਤਾਂ ਉਸ ਤੋਂ ਬਾਅਦ ਪਤਾ ਹੀ ਨਹੀਂ ਲੱਗਿਆ ਵੀ ਕੀ ਕਰਨਾ ਕੀ ਨਹੀਂ।
ਹਾਂਜੀ। ਹਾਂਜੀ। ਹਾਂਜੀ।
ਬੱਚੇ ਦਾ ਨਹੀਂ ਕੋਈ ਪਤਾ, ਨਾ ਉਹਦਾ ਕੋਈ ਫੋਨ ਆਇਆ।
ਹਾਂਜੀ।
ਅਤੇ ਵੀਰਵਾਰ ਤੋਂ ਬਾਅਦ ਅਸੀਂ ਭੱਜ ਨੱਠ ਸ਼ੁਰੂ ਕਰ ਦਿੱਤੀ ਆ।
ਹਾਂਜੀ।
ਨਹੀਂ, ਉਹਨਾਂ ਦੇ ਨਾਲ ਸਾਡਾ ਇੱਧਰਲਾ ਕੋਈ ਰਿਸ਼ਤੇਦਾਰ ਤਾਂ ਹੈ ਨਹੀਂ, ਲੇਕਿਨ ਸਾਡੇ ਪੰਜਾਬ ਦੇ ਵਸਿੰਦੇ ਹੈਗੇ ਜ਼ਰੂਰ, ਪੰਜਾਬੀ ਭਰਾ ਨੇ ਉੱਥੇ ਨਾਲ ਉਹਦੇ ਬੱਚੇ ਦੇ ਹੋਰ ਵੀ ਉੱਧਰਲੇ, ਕਿਉਂਕਿ ਉੱਧਰ ਜਾ ਕੇ ਅਟੈਚਮੈਂਟ ਹੋਈ, ਇੱਧਰੋਂ ਤਾਂ ਉਹ ਇਕੱਲਾ ਹੀ ਗਿਆ ਬੇਟਾ ਸਾਡਾ।